ਆ ਭੈਣ Prem Dhillon ਨੂੰ ਲੈ ਕੇ ਅਸੀਂ ਚਲਾਈਆਂ ਨੇ ਗੋਲੀਆਂ ਇਹਦੇ ਘਰੇ ਜਾ ਕੇ ਜਾ।
ਪਿਛਲੇ ਦਿਨੀ ਮਸ਼ਹੂਰ ਪੰਜਾਬੀ ਗਾਇਕ Prem Dhillon ਦੇ ਘਰ ਦੇ ਬਾਹਰ ਗੋਲੀਬਾਰੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ। ਹਾਲਾਂਕਿ ਇਸ ਮਾਮਲੇ ਦੀ ਅਧਿਕਾਰਿਤ ਪੁਸ਼ਟੀ ਨੂੰ ਲੈ ਕੇ ਮਾਮਲਾ ਸਾਫ਼ ਨਹੀਂ ਹੈ ਅਤੇ ਇਸ ਮਾਮਲੇ ਦੀ ਅਜੇ ਤੱਕ ਪੁਸ਼ਟੀ ਨਹੀਂ ਕੀਤੀ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਸਥਿਤ ਘਰ ਦੇ ਬਾਹਰ ਗੋਲੀਬਾਰੀ ਹੋਈ ਸੀ। ਹੁਣ ਇਸ ਮਾਮਲੇ ਦੇ ਵਿੱਚ ਇੱਕ ਤਾਜ਼ਾ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਪੰਜਾਬੀ ਗਾਇਕ manpreetmanna ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ Prem Dhillon ਦੇ ਘਰ ਤੇ ਹੋਈ firing ਦੀ ਜ਼ਿੰਮੇਵਾਰੀ ਲਈ ਹੈ। ਵੀਡੀਓ ਦੇ ਵਿੱਚ manpreetmanna ਨੂੰ ਇਹ ਕਹਿੰਦੇ ਹੋਏ ਸੁਣਿਆ ਜਾ ਸਕਦਾ ਹੈ ਕਿ Prem Dhillon ਦੇ ਘਰ ਤੇ ਹ.ਮਲਾ ਅਸੀਂ ਕਰਵਾਇਆ ਹੈ। ਹਾਲਾਂਕਿ manpreetmanna ਦਾ Prem Dhillon ਦੇ ਨਾਲ ਵਿਵਾਦ ਕੋਈ ਨਵਾਂ ਨਹੀਂ ਹੈ। ਅਕਸਰ ਹੀ manpreetmanna ਦੇ ਵੱਲੋਂ Prem Dhillon ਨੂੰ ਲੈ ਕੇ ਆਪਣੇ ਸੋਸ਼ਲ ਮੀਡੀਆ ਤੇ ਕੁਝ ਨਾ ਕੁਝ ਸਾਂਝਾ ਕੀਤਾ ਜਾਂਦਾ ਹੈ। ਇਸ ਤੋਂ ਪਹਿਲਾਂ ਬਾਹਰ ਬੈਠੇ ਇੱਕ ਗੈਂਗਸਟਰ ਨੇ ਵੀ ਹਮਲੇ ਦੀ ਜ਼ਿੰਮੇਵਾਰੀ ਲਈ ਸੀ, ਜਿਸ ਦੀ ਇੱਕ ਪੋਸਟ ਵੀ ਕਾਫੀ ਜ਼ਿਆਦਾ ਵਾਇਰਲ ਹੋਈ ਸੀ। ਪੋਸਟ ਦੇ ਵਿੱਚ punjabi ਮਿਊਜ਼ਿਕ ਇੰਡਸਟਰੀ ਦੇ ਵਧਦੇ ਪ੍ਰਭਾਵ, ਸਿੱਧੂ ਮੂਸੇਵਾਲਾ ਤੇ ਕਈ ਨਾਮਾਂ ਦਾ ਵੀ ਜ਼ਿਕਰ ਕੀਤਾ ਗਿਆ ਸੀ। ਹੁਣ manpreetmanna ਦਾ ਵੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ।
ਆ ਭੈਣ ਯਾਰ Prem Dhillon ਨੂੰ ਲੈ ਕੇ ਪਹਿਲਾਂ ਮੈਨੂੰ ਇੰਜੋਏ ਕਰਨ ਦਿਓ। ਲਜ਼ਾਨੀਆਂ ਜ਼ਿੰਮੇਵਾਰੀ ਚੱਕ ਰਹੇ ਹਾਂ, ਅਸੀਂ ਚਲਾਈਆਂ ਨੇ ਗੋਲੀਆਂ ਇਹਦੇ ਘਰੇ, ਠੀਕ ਆ? ਜਾ ਕੇ ਜਾ। Prem Dhillon ਫਲਾਣਾ ਢਿੰਗੜਾ ਸਾਡਾ ਪੁੱਤ ਸਵਾਦ ਲੈ ਰਿਹਾ। ਮੇਰੇ ਭਾ ਦਾ ਨਾਂ ਨਹੀਂ ਲੈ ਸਕਦਾ ਜਿਹੜਾ ਠੋਕ ਕੇ ਆਇਆ, ਕਿਉਂਕਿ ਉਹਨੂੰ ਰਿਲੈਕਸ ਕਰਨ ਦਿਓ। ਖੜਾ ਕੇ ਛਾਤੀ ਤੁੰਨ ਦੂੰ ਜੇ ਮੇਰੇ ਡਿੱਕੇ ਆ ਗਏ। ਆ ਭੈਣ Prem Dhillon ਨੂੰ ਲੈ ਕੇ ਅਸੀਂ ਚਲਾਈਆਂ ਨੇ ਗੋਲੀਆਂ ਇਹਦੇ ਘਰੇ ਜਾ ਕੇ ਜਾ।
ਪਿਛਲੇ ਦਿਨੀ ਮਸ਼ਹੂਰ ਪੰਜਾਬੀ ਗਾਇਕ Prem Dhillon ਦੇ ਘਰ ਦੇ ਬਾਹਰ ਗੋਲੀਬਾਰੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ। ਹਾਲਾਂਕਿ ਇਸ ਮਾਮਲੇ ਦੀ ਅਧਿਕਾਰਿਤ ਪੁਸ਼ਟੀ ਨੂੰ ਲੈ ਕੇ ਮਾਮਲਾ ਸਾਫ਼ ਨਹੀਂ ਹੈ ਅਤੇ ਇਸ ਮਾਮਲੇ ਦੀ ਅਜੇ ਤੱਕ ਪੁਸ਼ਟੀ ਨਹੀਂ ਕੀਤੀ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਸਥਿਤ ਘਰ ਦੇ ਬਾਹਰ ਗੋਲੀਬਾਰੀ ਹੋਈ ਸੀ। ਹੁਣ ਇਸ ਮਾਮਲੇ ਦੇ ਵਿੱਚ ਇੱਕ ਤਾਜ਼ਾ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਪੰਜਾਬੀ ਗਾਇਕ manpreetmanna ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ Prem Dhillon ਦੇ ਘਰ ਤੇ ਹੋਈ firing ਦੀ ਜ਼ਿੰਮੇਵਾਰੀ ਲਈ ਹੈ। ਵੀਡੀਓ ਦੇ ਵਿੱਚ manpreetmanna ਨੂੰ ਇਹ ਕਹਿੰਦੇ ਹੋਏ ਸੁਣਿਆ ਜਾ ਸਕਦਾ ਹੈ ਕਿ Prem Dhillon ਦੇ ਘਰ ਤੇ ਹ.ਮਲਾ ਅਸੀਂ ਕਰਵਾਇਆ ਹੈ। ਹਾਲਾਂਕਿ manpreetmanna ਦਾ Prem Dhillon ਦੇ ਨਾਲ ਵਿਵਾਦ ਕੋਈ ਨਵਾਂ ਨਹੀਂ ਹੈ। ਅਕਸਰ ਹੀ manpreetmanna ਦੇ ਵੱਲੋਂ Prem Dhillon ਨੂੰ ਲੈ ਕੇ ਆਪਣੇ ਸੋਸ਼ਲ ਮੀਡੀਆ ਤੇ ਕੁਝ ਨਾ ਕੁਝ ਸਾਂਝਾ ਕੀਤਾ ਜਾਂਦਾ ਹੈ। ਇਸ ਤੋਂ ਪਹਿਲਾਂ ਬਾਹਰ ਬੈਠੇ ਇੱਕ ਗੈਂਗਸਟਰ ਨੇ ਵੀ ਹਮਲੇ ਦੀ ਜ਼ਿੰਮੇਵਾਰੀ ਲਈ ਸੀ, ਜਿਸ ਦੀ ਇੱਕ ਪੋਸਟ ਵੀ ਕਾਫੀ ਜ਼ਿਆਦਾ ਵਾਇਰਲ ਹੋਈ ਸੀ। ਪੋਸਟ ਦੇ ਵਿੱਚ punjabi ਮਿਊਜ਼ਿਕ ਇੰਡਸਟਰੀ ਦੇ ਵਧਦੇ ਪ੍ਰਭਾਵ, ਸਿੱਧੂ ਮੂਸੇਵਾਲਾ ਤੇ ਕਈ ਨਾਮਾਂ ਦਾ ਵੀ ਜ਼ਿਕਰ ਕੀਤਾ ਗਿਆ ਸੀ। ਹੁਣ manpreetmanna ਦਾ ਵੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ।
ਆ ਭੈਣ ਯਾਰ Prem Dhillon ਨੂੰ ਲੈ ਕੇ। ਪਹਿਲਾਂ ਮੈਨੂੰ ਇੰਜੋਏ ਕਰਨ ਦਿਓ ਲਜ਼ਾਨੀਆਂ। ਜ਼ਿੰਮੇਵਾਰੀ ਚੱਕ ਰਹੇ ਹਾਂ ਅਸੀਂ, ਚਲਾਈਆਂ ਨੇ ਗੋਲੀਆਂ ਇਹਦੇ ਘਰੇ, ਠੀਕ ਆ? ਜਾ ਕੇ ਜਾ Prem Dhillon ਫਲਾਣਾ ਢੀਂਗੜਾ, ਸਾਡਾ ਪੁੱਤ ਸਵਾਦ ਲੈ ਰਿਹਾ। ਮੇਰੇ ਭਾ ਦਾ ਨਾਂ ਨਹੀਂ ਲੈ ਸਕਦਾ ਜਿਹੜਾ ਠੋਕ ਕੇ ਆਇਆ, ਕਿਉਂਕਿ ਉਹਨੂੰ ਰਿਲੈਕਸ ਕਰਨ ਦੋ। ਖੜਾ ਕੇ ਛਾਤੀ ਤੁੰਨ ਦੂੰ ਜੇ ਮੇਰੇ ਡਿੱਕੇ ਆ ਗਏ।